ਜੋ ਵੀ ਬੜਾ ਸਭ ਜਰਾ ਇੱਕ ਜਮਾ ਦੇ ਤੁਸੀਂ ਸਾਰਾ ਮਰਿਆ ਹੋਰ ਆਲੋ ਪਟੀ ਚਾਹਣਾ ਨੰਬਰ 3 ਬੜਾ ਜਰਾ ਲੱਗਿਆ ਬੰਦ ਤੇ ਮਾਲਾ ਨਹੀਂ ਓਕੇ ਵਾਲੇ ਕਈ ਵਾਰੀ ਵਾਹ ਚਲੇ ਜਾਂਦੇ ਨੇ ਕਿਉਂਕਿ ਟਿਪਰ ਵਾਲਾ ਹੈਗਾ ਉਹ ਬਦائیں ਬੱਡੇ ਬੰਦੇ ਕਾ ਟੀਮ ਕੋ ਬਹੁਤ ਜ਼ਿਆਦਾ ਮਦਦ ਦੇ ਰਹੀ ਹੈ ਵੀ ਜਿਆਦਾ ਮੈਂ ਅਲੈਕਾ ਹਾਂ ਹਾਂ ਜੀ ਸਤਿ ਸ਼੍ਰੀ ਅਕਾਲ ਮੈਂ ਬੈਠਾ ਹਾਂ ਮੈਂ ਬੈਠਾ ਹਾਂ ਇਹਨਾਂ ਦੇ ਕੋਲ ਬੈਂਡ ਕੋ ਪੱਕਾ ਦੱਜ ਕਰ ਦਿੰਦੇ ਬੰਤਾ ਜੇ ਐਕਸੀਡੈਂਟ ਹੋਇਆ ਤੁਹਾਡੇ ਪਿੰਡ ਦੇ ਹਾਂਜੀ ਹਾਂਜੀ ਇਹ ਮੁੰਡਿਆਂ ਦਾ ਮਨਪ੍ਰੀਤ ਜੀ ਦਾ ਇਹ ਅੰਮ੍ਰਿਤਸਰ ਮੈਂ ਚ ਕੰਮ ਕਰਦਾ ਵਾ ਉਥੇ ਕੰਮ ਕਰਦਾ ਸੀ ਫੈਕਟਰੀ 'ਚ ਲੱਗਾ ਵਾ ਇਹ ਜਾ ਰਿਹਾ ਸੀ ਇੱਕ ਵੱਡਾ ਨਾਲੇ ਦੇ ਹੋਰ ਸੀਗਾ ਆ ਦਾਦੂ ਜੋਦ ਲੱਗੇ ਮੰਨੋ ਐਕਸੀਡੈਂਟ ਹੋਇਆ ਵਾ ਪਿੱਛੋਂ ਬਜਟ ਗੱਡੀ ਜ਼ਬਰਦਸਤ ਵੱਜੀ ਆ ਉਹਦੇ ਵੱਜਨ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈੱਡ ਹੋ ਗਈ ਆ ਉਹਨਾਂ ਹੀ ਸਰਕਾਰੀ ਹਸਪੀਟਲ ਇੱਥੇ ਮਨੋ ਲੈ ਕੇ ਆਏ ਆ ਤੋਂ ਨਹੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਜਿਹੜਾ ਉਹ ਪਰਚਾ ਮਨੋ ਦਰਜ ਕਰਾਉਨੇ ਆ ਜੋ ਵੀ ਆ ਉਹ ਬੱਚੇ ਨੂੰ ਮਨ ਲੋ ਜਿਹੜੀ ਵੀ ਗੰਧੀ ਉਹਦੀ ਕਾਰਵਾਈ ਆ ਉਹ ਕੀਤੀ ਜਾਇਗੀ ਅੱਜ ਕੇ 40 ਮਿੰਟ ਤੇ ਇਥੇ ਫਰੇਗੜ ਚੂੜੀਆਂ ਸਰਕਾਰੀ ਹਸਪੀਟਲ ਮੈਂ ਅਮਰਜੈਂਸੀ ਲੈ ਕੇ ਆਏ ਆ ਕੋਈ ਵੀ ਸਾਨੂੰ ਮੌਕੇ ਤੇ ਅਮਰਜੈਂਸੀ ਦੇ ਵਿੱਚ ਕੋਈ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਵੀ ਔਨ ਕਾਲ ਅਸੀਂ ਕਰਾਂਗੇ ਤੇ ਫੇਰ ਮਨ ਲੋ ਅਗਲੇ ਬੰਦੇ ਜੋ ਉਹ ਵੀ ਪ੍ਰੋਸੈਸ ਹੋਏਗਾ ਪਹਿਲੇ ਹਸਪੀਟਲ ਮੰਨ ਲਓ ਸਰਕਾਰੀ ਸਾਡਾ ਕਹਾਦਾ ਜੇ ਇਥੇ ਮੌਕੇ ਤੇ ਅਮਰਜੈਂਸੀ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ ਤੇ ਫਿਰ ਸਾਨੂੰ ਇਹਦੀ ਕੀ ਇਹਦੀ ਸਹੂਲਤ ਹੈ ਜੀ ਸਾਡਾ ਆਂਦੇ ਆਨ ਕਾਲ ਦੀ ਆਨ ਕਾਲ ਕਰਾਂਗੇ ਤੇ ਫਿਰ ਡਾਕਟਰ ਆਉਗੇ ਫਿਰ ਡਾਕਟਰ ਆਏ ਹਾਂਜੀ ਆ ਗੱਲ ਦੇ ਵੇਖੋ ਮੰਨ ਲਓ ਸਾਡਾ ਛੋਟਾ ਜਿਹੜਾ ਬੱਚਾ ਵਾ ਮਰੋ 7-8 ਸਾਲਾਂ ਦਾ ਦੋਚਾਰਾ ਇਹਦਾ ਹੋ ਗਿਆ ਪਰ ਮੜਾ ਮੋਢਾ ਕੋ ਸਾਹ ਦਾ ਜੇ ਬੰਦੋਂ ਕੋਈ ਉਹਨੂੰ ਕੋ ਫਸਟ ਏਡ ਮਿਲਦੀ ਕੋਈ ਦਵਾਈ ਬਾਹਰੂ ਮਿਲਦੀ ਜਾਂ ਕੋ ਸਾਡਾ ਮੰਨ ਲਓ ਹੈਲਪ ਹੁੰਦੀ ਪਰ ਜਦੋਂ ਕੋ ਡਾਕਟਰ ਹੀ ਇੱਥੇ ਮੌਕੇ ਤੇ ਹੈ ਨਹੀਂ ਤੇ ਦੱਸੋ ਆਡੀ ਹੈਲਪ ਕੋਈ ਕੀ ਕਰੇਗਾ ਗੱਲ ਵੀ ਜੀ ਮਰਤੀ ਸੇਮ ਪਰਿਪੂ ਵਾਰਾ ਪਤ ਪੜਾਵਾ ਇਸ ਵੇਰੇ ਘਰੋਂ ਕੰਮ ਤੇ ਚੱਲਿਆ ਆਈਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਹੀ ਕਹਿਦਣਾ ਜਿਹੜਾ ਕਿ ਛੱਟ ਲੱਗੀ ਜਰੇ ਲੱਕ ਜੀ ਜਿਹੜੀ ਹੋਈ ਤੇ ਪੈਂਚਰ ਆਇਆ ਪਸੰਗਾਂ ਦਾ ਤੇ ਇਹਦੀ ਓਵਰ ਸਪੀਡ ਗੱਡੀ ਆਉਂਡੀ ਓਵਰਟੇਕ ਕਰਦੀ ਗੱਡੀ ਨੇ ਪਗਨ ਹਿੱਟ ਕੀਤਾ ਵਾ ਤੋਂ ਗੱਡੀ ਵੀ ਹਣੀ ਸਪੀਡ ਜੀ ਕੀ ਗੱਡੀ ਵੀ ਪਲਟ ਗਈ ਉਹ ਕੋਈ ਗਵਰਨਮੈਂਟ ਟੀਚਰ ਹੈ ਲਾਗੇ ਪਿੰਡ ਦਾ ਕਿਹੜਾ ਪਿੰਡ ਦੇ ਪਿੰਡ ਦਾ ਲੋਗ ਨਾ ਪਿੰਡ ਦਾ ਫਰੈਂਚ ਹੋਏ ਤੇ ਉਹਨਾਂ ਦੀ ਗੱਡੀ ਟੁੱਟ ਚੜਿਆ ਗਵਰਨਮੈਂਟ ਦੀ ਚੜਿਆ ਉਹਨਾਂ ਦੀ ਗੱਡੀ ਨੇ ਹਟ ਗਈ ਤਾਂ ਉਹ ਗੱਡੀ ਵੀ ਓਵਰ ਸਪੀਡ ਹੈ ਕਿ ਉਹ ਗੱਡੀ ਪਲਟ ਗਈ ਉਹਨਾਂ ਕੋਲ ਇੱਕ ਤਾਂ ਓਵਰ ਓਵਰਟੇਕ ਕਰਦੇ ਹੀ ਇੱਕ ਓਵਰ ਸਪੀਡ ਹੈਗੀ ਪਲਟ ਗਈ ਗੱਡੀ ਮੌਕੇ ਤੇ ਡੈਥ ਹੋ ਗਈ ਅਸੀਂ ਪਰ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਘਰ ਖਾਲੀ ਹੋ ਗਿਆ ਸਾਨੂੰ ਇਨਸਾਫ ਦਿੱਤਾ ਜਾਵੇ ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸੋਨੋ ਸੁਖਨਾਥ ਸਿੰਘ ਪਿੰਡ ਘੜ ਕੇ ਆਏ ਇਹਦੀ ਮੌਤ ਹੋ ਗਈ ਹੈ ਤੇ ਇੱਕ ਪੇਸ਼ੈਂਟ ਹੈ ਜੇ ਸੁਰੇਂਦਰ ਪਾਲ ਸਿੰਘ ਇਹਨੂੰ ਰੈਫਰ ਕੀਤਾ ਮਾਸਟਰ ਇੱਕ ਮੋਚ ਚਨੀ ਹਾਂਜੀ ਇੱਕ ਜਿਹੜਾ ਉਹ ਇੱਥੇ ਹੀ ਉਹਦਾ ਇਲਾਜ ਚੱਲ ਰਿਹਾ ਹੈ ਹਾਂਜੀ ਕਾਰ ਹੋਈ ਕਿੱਦਾਂ ਹਾਂਜੀ ਜੋ ਬਾਦ ਨਾਲ ਸਟੇਟਮੈਂਟ ਹੋ ਗਈ ਹੋ ਰਹੀ ਹੈ ਤਾਂ ਦੂਜਾ ਦਾ ਐਕਸੀਡੈਂਟ ਹੋਇਆ ਇੱਕ ਮੋਟਰਸਾਈਕਲ ਦਾ ਕਾਰ ਚ ਹੋਇਆ ਦੋਵਾਂ ਦਾ ਆਪਸ ਵਿੱਚ ਉਦੋਂ ਇੱਕ ਜਣੇ ਦੀ ਡੈਥ ਹੋਈ ਉਹ ਕੋਈ ਪਤਾ ਲੱਗ ਰਿਹਾ ਉਹਦਾ ਨਾਮ ਮਨਪ੍ਰੀਤ ਸਿੰਘ ਪਿੰਡ ਕੜਕੀਆਂ ਦਾ ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਆਪਾਂ ਕਾਰੋਏ ਮੁੱਢੇ ਲਿਆਵਾਂਗੇ ਜ਼ਖਮੀ ਤੇ ਕਾਰ ਵਾਲੇ ਨੂੰ ਸੱਟਾਂ ਲੱਗੀਆਂ ਨੇ ਕਾਰ ਉਹਦਾ ਵੀ ਕਾਫੀ ਨੁਕਸਾਨ ਲੱਗਾ ਬਾਕੀ ਇਹਨਾਂ ਦੀ ਡੈਥ ਹੋਈ ਹੈ ਇਹਨਾਂ ਦੇ ਆਧਾਰ ਤੇ ਜੋ ਬਿਆਨ ਲਗਾਉਂਦੇ ਆਪਾਂ ਕਰਨਗੇ